ਪੰਜਾਬ ਸਰਕਾਰ ਦੀ ਤੀਰਥ ਯਾਤਰਾ ਯੋਜਨਾ ਦੇ ਤਹਿਤ ਸਮਾਣਾ ਤੋਂ ਖਾਟੂ ਸ਼ਾਮ ਸਾਲਾਸਰ ਬੱਸ ਯਾਤਰਾ ਦੇ ਤਹਿਤ ਅੱਜ ਬੱਸ ਪੀਆਰਟੀਸੀ ਬੱਸ ਸਾਲਾਸਰ ਧਾਮ ਦੇ ਲਈ ਰਵਾਨਾ ਕੀਤੀ ਗਈ ਹੈ। ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਦੇ ਭਰਾ ਹਰਜਿੰਦਰ ਸਿੰਘ ਮਿੰਟੂ ਅਤੇ ਉਹਨਾਂ ਦੇ ਸਹਾਇਕ ਪੀਏ ਗੁਰਦੇਵ ਸਿੰਘ ਟਿਵਾਣਾ ਵੱਲੋਂ ਇਸ ਬੱਸ ਯਾਤਰਾ ਨੂੰ ਰਵਾਨਾ ਕੀਤਾ ਗਿਆ ਹੈ। ਬਾਬਾ ਸਿਆਮ ਦੇ ਭਜਨਾਂ ਦੇ ਵਿੱਚ ਜੈਕਾਰੇ ਲਾਉਂਦੇ ਹੋਏ ਇਹ ਬੱਸ ਯਾਤਰਾ ਰਵਾਨਾ ਹੋਈ ਹੈ ਔਰ ਪੰਜਾਬ ਸਰਕਾਰ ਦਾ ਲੋਕਾਂ ਨੇ ਧੰਨਵਾਦ ਕੀਤਾ ਹੈ ਵੀ ਜਿਹੜੀ ਇਹ ਯੋਜਨਾ ਹੈ ਉਨ ਬਜ਼ੁਰਗਾਂ ਦੇ ਲਈ, ਜ਼ਰੂਰਤਮੰਦਾਂ ਲਈ, ਜਿਹੜੇ ਕਦੀ ਦਰਸ਼ਨ ਨਹੀਂ ਕਰ ਸਕਦੇ ਤੇ ਸਾਲਾਸਰ ਸਾਹਿਬ ਧਾਮ ਦੇ, ਖਾਟੂ ਸ਼ਾਮ ਮੰਦਿਰ ਨਹੀਂ ਜਾ ਸਕਦੇ ਸੀ ਰਾਜਸਥਾਨ, ਉਹਨਾਂ ਲਈ ਇਹ ਬੱਸ ਯਾਤਰਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਅਹਿਮ ਯੋਗਦਾਨ ਪਾਵੇਗੀ।
बोलो प्रेमियों श्याम बाबा की जय,
श्याम बाबा की जय, खाटू वाले की जय, श्याम प्यारे की जय, खाटू वाले की जय। हो बोलो बोलो प्रेमियों श्याम प्यारे की जय। साथी हमारा कौन बनेगा, तुम ना सुनोगे तो कौन सुनेगा। आ गया दर पे तेरे सुनाई हो जाए, जिंदगी से दुखों की विदाई हो जाए। एक नजर कृपा की डालो, मानूंगा ऐसा, तेरा मानूंगा ऐसा। संकट हमारा कैसे टलेगा, संकट हमारा कैसे टलेगा, तुम ना सुनोगे तो कौन सुनेगा।
ਕੀ ਕਹਿਣਾ ਤੁਹਾਡਾ?
ਅਸੀਂ ਅ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਸਾਡੇ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ ਇਸ ਕਦਮ ਲਈ, ਇਸ ਪਹਿਲ ਲਈ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਆਸ ਉਮੀਦ ਕ- ਉਮੀਦ ਕਰਦੇ ਹਾਂ ਕਿ ਬਾਬਾ ਸ਼ਾਮ ਜਿਹੜੇ ਹੈਗੇ ਆਪਣੇ ਭਗਤਾਂ ਤੇ ਆਪਣੇ ਪ੍ਰੇਮੀਆਂ ਤੇ ਸਦਾ ਆਪਣੀ ਕਿਰਪਾ ਬਣਾਈ ਰੱਖਣ। ਜੈ ਪ੍ਰਭੂ ਸ਼ਾਮ।
ਅਸੀਂ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸੀਐਮ ਮਾਨ ਸਾਹਿਬ ਦਾ ਔਰ ਬਹੁਤ ਹੀ ਖੁਸ਼ਨਸੀਬ ਸਮਝਦੇ ਹਾਂ ਕਿ ਅਸੀਂ ਇਸ ਯਾਤਰਾ ਦਾ ਹਿੱਸਾ ਬਣੇ ਹਾਂ। ਬੋਲੋ ਹਾਰੇ ਕੇ ਸਹਾਰੇ ਕੀ ਜੈ।
ਸਰ, ਅਸੀਂ ਅ, ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਸਾਡੇ ਹਲਕੇ ਤੋਂ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਦੀ ਰਹਿਨੁਮਾਈ ਦੇ ਹੇਠ ਇਹ ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਹੈ, ਉਹਦੇ ਤਹਿਤ ਅ, ਇੱਥੋਂ ਬੱਸਾਂ ਜਾ ਰਹੀਆਂ ਨੇ ਪਿਛਲੇ ਮਹੀਨੇ ਤੋਂ ਲਗਾਤਾਰ, ਤੇ ਉਸੇ ਲੜੀ ਦੇ ਤਹਿਤ ਅੱਜ ਸਾਡੇ ਸ਼ਹਿਰ ਸਮਾਣੇ ਤੋਂ ਅ, ਮਾਨਯੋਗ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਦੀ ਰਹਿਨੁਮਾਈ ਦੇ ਹੇਠ ਅ, ਸਾਲਾਸਰ ਸ੍ਰੀ ਖਾਟੂ ਸ਼ਾਮ ਜੀ ਦੇ ਦਰਸ਼ਨਾਂ ਦੇ ਲਈ ਅ, ਤੀਰਥ ਤੀਰਥ ਤੇ ਜਾਣ ਵਾਸਤੇ ਸ਼ਰਧਾਲੂਆਂ ਦਾ ਜਥਾ ਜਿਹੜਾ ਇੱਥੋਂ ਅਸੀਂ ਅ, ਅ, ਰਵਾਨਾ ਕਰਨ ਲੱਗੇ ਹਾਂ। ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਜੋ ਕਿ ਸਾਡੇ ਅ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ।
ਹਰ ਧਰਮ ਦੀ ਅ, ਆਪਣਾ ਅ, ਭਾਵਨਾ ਨੂੰ ਸਮਝਦੇ ਹੋਏ, ਉਹਨਾਂ ਦੀ ਆਸਥਾ ਨੂੰ ਸਮਝਦੇ ਹੋਏ, ਜਿਹੜੇ ਲੋਕ ਵਿਚਾਰੇ ਮਤਲਬ ਅ, ਤੀਰਥ ਯਾਤਰਾ ਕਰਨ ਦੇ ਅਸਮਰੱਥ ਸੀਗੇ ਤੇ ਮਤਲਬ ਘਰੋਂ ਨਿਕਲਿਆ ਨਹੀਂ ਜਾਂਦਾ ਸੀਗਾ, ਉਹਨਾਂ ਦੇ ਲਈ ਇਹ ਉਪਰਾਲਾ ਫ੍ਰੀ ਸਰਵ ਫ੍ਰੀ ਸੇਵਾ ਹੈ। ਅ, ਇਹ ਪੂਰੀ ਮਤਲਬ ਦੇਖ ਰੇਖ ਦੇ ਨਾਲ ਇਹ ਯਾਤਰਾ ਕਰਵਾ ਕੇ ਸਾਡੇ ਜਿਹੜੇ ਮੁਲਾਜ਼ਮ ਨੇ ਉਹ ਲੈ ਕੇ ਆਉਣਗੇ। ਸਰਕਾਰ ਅ, ਦੀ ਰਹਿਨੁਮਾਈ ਦੇ ਹੇਠ ਇਹ ਯਾਤਰਾ ਜਿੱਥੋਂ ਅਸੀਂ ਸ਼ੁਰੂ ਕਰਨ ਲੱਗੇ ਹਾਂ।
ਅਸੀਂ ਸਭ ਤੋਂ ਪਹਿਲਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਸਾਨੂੰ ਸ਼ਾਮ ਪ੍ਰੇਮੀਆਂ ਨੂੰ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਾਉਣ ਦਾ ਮੌਕਾ ਦਿੱਤਾ ਹੈ। ਬਹੁਤ ਬਹੁਤ ਧੰਨਵਾਦ। ਬੋਲੋ ਹਾਰੇ ਕੇ ਸਹਾਰੇ ਕੀ।
ਮੈਂ ਸਭ ਤੋਂ ਪਹਿਲਾਂ ਸਰਦਾਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਉਸ ਤੋਂ ਬਾਅਦ ਸਾਡੇ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਜਿਹੜੇ ਪਿਛਲੇ ਸਾ- ਅ, ਮਹੀਨੇ ਤੋਂ ਜੋ ਸਰ- ਆਪਣੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਰੇ ਧਰਮਾਂ ਨੂੰ ਦੇਖਦੇ ਹੋਏ ਇਹ ਬੱਸਾਂ ਚਲਾਈਆਂ ਨੇ ਔਰ ਹਰ ਤੀਰਥ ਸਥਾਨ ਤੇ ਬੱਸਾਂ ਭੇਜ ਰਹੀਆਂ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ।
ਤੇ ਵਧੀਆ ਉਪਰਾਲਾ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਾਡੇ ਮੰਤਰੀ ਜੀ ਦਾ, ਜਿਨ੍ਹਾਂ ਨੇ ਬਹੁਤ ਵਧੀਆ ਸ਼ਲਾਘਾਯੋਗ ਕਦਮ ਚੱਕਦੇ ਹੋਏ ਜਿਹੜੇ ਯਾਤਰੀ ਸ਼ਾਮ ਪ੍ਰੇਮੀ ਖਾਟੂ ਸ਼ਾਮ ਜੀ ਸਾਲਾਸਰ ਜਾ ਰਹੇ ਨੇ, ਉਹਨਾਂ ਨੂੰ ਬਹੁਤ ਸ਼ੁਭਕਾਮਨਾਵਾਂ। ਆਉਣ ਵਾਲੇ ਟਾਈਮ 'ਚ ਵੀ ਯਾਤਰਾ ਚੱਲਦੀਆਂ ਰਹਿਣਗੀਆਂ। ਇਹਦੇ ਵਾਸਤੇ ਪੰਜਾਬ ਗਵਰਨਮੈਂਟ ਦਾ ਬਹੁਤ ਧੰਨਵਾਦ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.